ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਖੜੇ ਆ ਪਿੰਡ ਗਿਆਨੇ, ਬਾਈ ਸੁਖਦੀਪ ਦੇ ਪਿੰਡ ਆ। ਆਪਾਂ ਉੱਥੇ ਗਾਈ ਦਾ ਪੇਟ ਖਾਲੀ ਕਰਨ ਲੱਗੇ ਆ ਦੋਸਤੋ। ਪ੍ਰੋਬਲਮਾਂ ਬਹੁਤ ਨੇ ਇਹਨੂੰ, ਇਨਫੈਕਸ਼ਨ ਵੀ ਬਹੁਤ ਆ, ਪੇਟ ਦੇ ਵਿੱਚ ਫਲੂਇਡ ਵੀ ਬਹੁਤ ਆ। ਉਹ ਕੱਢਾਂਗੇ ਆਪਾਂ। ਖੱਬੇ ਪਾਸੇ ਮੂੰਹ ਦੇ ਵਿੱਚ ਪਾਉਣੀ ਆ, ਬੈਠ ਕੇ ਥੱਲਿਓਂ, ਮੂੰਹ ਤਾਂ ਨਹੀਂ ਚੱਕਣਾ। ਮਾੜੀ ਜੀ ਗਾਂ ਇੱਥੋਂ ਪਿੱਛੋਂ ਨੂੰ ਧੱਕੋ, ਇੱਥੋਂ ਇੱਥੋਂ ਆ ਢੁੱਡ ਜੀ ਤੇ ਹੱਥ ਲਾ ਕੇ ਗਾਂ ਪਿੱਛੇ ਨੂੰ ਧੱਕ ਦੋ। ਬਸ ਗਈ ਪੈਪ ਤਾਂ, ਇਹ ਤਾਂ ਰੋਜ਼ ਦਾ ਤਜਰਬਾ ਹੋ ਗਿਆ, ਤਾਂ ਬਾਹਰੇ ਕੱਢਣੀ ਵੀ ਨਹੀਂ ਪੈਂਦੀ। ਲਿਆ ਪਾਣੀ ਵਾਲੀ ਪੈਪ ਕਰੋ ਉਰੇ, ਚਲਾਈਏ ਇਹਨੂੰ। ਇਹਦਾ ਡੇਲੀ ਦਾ ਤਜਰਬਾ ਹੋ ਗਿਆ। ਹੁਣ ਦੋਸਤੋ ਤੁਸੀਂ ਕੀ ਕਰਨਾ, ਆਹ ਪੈਪ ਨੂੰ ਐ ਕੰਨ ਨਾਲ ਲਾ ਕੇ ਦੇਖ ਲੈਣਾ ਵੀ ਗੁੜ ਗੁੜ ਦਾ ਖੜਕਾ ਹੁੰਦਾ ਤੇ ਸਾਹ ਨਹੀਂ ਆਉਣਾ ਚਾਹੀਦਾ ਇਹਦੇ ਵਿੱਚ ਦੀ। ਪੇਟ 'ਚ ਵੀ ਦੱਸਦੀ ਆ ਵੀ ਮੈਂ ਉੱਥੇ ਸਹੀ ਲੱਗ ਗਈ। ਉਹ ਬਸ ਚੱਲ ਪੈਣ ਦੇ, ਕਾਹਨੂੰ ਕਰਤੂਤ ਖਾਨਾ ਕਰਦੀ ਆ। ਇਹਨੂੰ ਗਾਈ ਨੂੰ ਇੱਥੋਂ ਪਿੱਛੇ ਨੂੰ ਧੱਕ ਕੇ ਰੱਖਣਾ, ਮੂੰਹ ਨੂੰ ਆਉਂਦੀ ਹੈ। ਪਾਣੀ ਘੱਟਾ, ਪਾਣੀ ਲਾਉਣਾ। ਚੱਲ ਵੀ ਹੈ ਤਾਂ ਸਹੀ ਜਗ੍ਹਾ ਤੇ, ਚੈੱਕ ਹੋ ਗਈ ਆ। ਪਾਣੀ ਜਾਣ ਦੇ। ਉਹ ਖੜ ਜਾ, ਮੂੰਹ ਜਾ ਫੜ ਕੇ ਰੱਖੋ ਇੱਕ ਥਾਂ ਤੇ, ਬਾਹਲਾ ਨਾ ਹਿਲਾ। ਉਹਦੇ ਨਾਲ ਲਈ ਜਾਂਦੀ ਹੈ ਮੂੰਹ ਦੇ। ਇੱਥੇ ਹੋਲਡ ਕਰਕੇ ਰੱਖੋ। ਚੰਨੀ ਪੇਟ ਹਿਲਾ, ਹਿਲਾ ਦੇ ਚੰਨੀ। ਜਦੋਂ ਭਰ ਗਿਆ ਮੈਨੂੰ ਦੱਸ ਦੀ। ਮੂੰਹ ਥੱਲੇ ਵੀਰੇ, ਮੂੰਹ ਥੱਲੇ, ਤਾਹਾਂ ਨਾ ਚੱਕਣ ਦੇ, ਉਹ ਹੱਥੋਂ ਲੈ ਜੂ। ਚਲੋ ਫਿਰ ਛੱਡ ਦਿੰਨੇ ਆ ਜੇ ਭਰ ਗਿਆ, ਪਰ ਟਾਈਟ ਨਹੀਂ ਹੈਗਾ ਹਲੇ। ਸੰਘਣਾ ਮਾਲ ਆ ਅੰਦਰ। 10-15,000 ਰੁਪਈਆ ਲਾ। ਤੇ ਨਹੀਂ ਦੱਬ ਲਾ ਪੇਟ ਅੰਦਰ ਨੂੰ, ਦੱਬ ਕੇ ਰੱਖੇ, ਦੱਬ ਲਾ, ਦੱਬ ਲਾ, ਕਰਦੇ ਖਾਲੀ। ਤੂੰ ਦੇਖ ਲੈ, ਹਰਾ ਵੀ ਤਾਂ ਇਹਨਾਂ ਨੇ ਪਾਇਆ ਹੋਊ, ਹਰਾ ਨਹੀਂ ਨਿਕਲਦਾ, ਨਿਕਲੂ ਕੱਲੀ ਤੂੜੀ।
ਤੂੜੀ ਕਿਵੇਂ ਨਿਕਲਦੀ ਹੈਗੀ?
ਚੱਲ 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 ਚੱਲ, ਗਾਈ ਦੇ ਅੰਦਰ ਬੈਕ ਪਾਣੀ ਚਕਾਤਾ ਇਹਨੂੰ।
ਬੈਕ। ਇਹ ਹੈ ਜੀ ਡਾਕਟਰ ਸਾਹਿਬ ਸਾਡੇ।
ਬਾਲਟੀ ਵਾਲਾ ਸਮਾਨ ਲੰਘ ਗਿਆ ਅੰਦਰ। ਨਹੀਂ ਟੀਪ ਭਾਲਦਾ ਤੁਰਿਆ ਫਿਰਦਾ ਇੱਥੇ।
ਸਾਡੇ ਵਰਗਾ ਤਾਂ ਟੀਪ ਹੀ ਲਾਉਂਦਾ ਡਾਕਟਰ।
ਇਹ ਤਰੀਕਾ ਹੀ ਆ ਬਸ, ਤਰੀਕੇ ਦਾ ਹੀ ਕੰਮ ਆ। ਜਿਹਦੇ ਕੋਲ ਤਰੀਕਾ ਉਹੀ ਕਾਮਯਾਬ ਆ। ਜ਼ੋਰ ਜਿੰਨਾ ਮਰਜ਼ੀ ਲਾਈ ਚੱਲ, ਜ਼ੋਰ ਨਾਲ ਕੁਛ ਨਹੀਂ।
ਜਿਹਦੇ ਕੋਲ ਤਰੀਕਾ ਉਹਦੀ ਇੱਥੇ ਅਮਰੀਕਾ ਕਿ ਨਹੀਂ।
ਹਾਂ, ਲੈ ਮੂੰਹ ਮਲੇ ਤਾਹਾਂ ਨੂੰ ਚੱਕੋ, ਚੱਕ ਦੋ, ਸਮਾਨ ਨਿਕਲ ਜੇ ਬਸ ਇਥੋਂ। ਚਲੋ ਮੂੰਹ ਕਰੋ ਥੱਲੇ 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 ਥੱਲੇ। ਇਹ ਥੱਲੇ ਕਰਨ ਦਾ ਜੇ ਇੰਨਾ ਕੁ ਪਾਣੀ ਵੀ ਬਚ ਗਿਆ। ਲੈ ਵੀ ਚੰਨੀ ਆ ਧੋਲਾ ਤੂੰ, ਲੈ ਚੱਲੋ ਗਾਈ ਉਧਰ, ਹੋ ਗਿਆ ਪੇਟ ਖਾਲੀ। ਹੁਣ ਦਵਾਈ ਲਾਵਾਂਗੇ ਦੋਸਤੋ ਤਾਂ ਇਹਦੀ ਇਨਫੈਕਸ਼ਨ ਕਵਰ ਹੋ ਜਾਣੀ ਆ, ਪੇਟ ਖਾਲੀ ਹੋ ਗਿਆ, ਉਹਦੇ ਨਾਲ ਅੰਤੜੀਆਂ ਨੂੰ ਢਿੱਲ ਮਿਲ ਜਾਣੀ ਆ ਤੇ ਗਾਂ ਦਾ ਬੰਨ ਖੁੱਲ ਜਾਣਾ। ਮੋਬਾਈਲ ਨੰਬਰ 98760 96468। ਧੰਨਵਾਦ ਆ ਜੀ ਸਾਰੇ ਭਰਾਵਾਂ ਦਾ, ਬਾਕੀ ਬਾਈ ਦਾ ਬਹੁਤ ਧੰਨਵਾਦ ਆ ਜਿਹਨੇ ਕਵਰ ਕੀਤੇ।
ਧੰਨਵਾਦ ਜੀ ਤੁਹਾਡਾ ਵੀ, ਸਾਡੇ ਪਿੰਡ ਆਉਣ ਤੇ ਧੰਨਵਾਦ ਆ ਤੁਹਾਡਾ। ਕਿਸੇ ਬੇਜ਼ਬਾਨ ਦੀ ਜਾਨ ਬਚਾਉਣ ਵਾਸਤੇ ਬਹੁਤ ਬਹੁਤ ਧੰਨਵਾਦ ਤੁਹਾਡਾ।